ਚਾਚੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਵੇਂ ਚਾਚੀ ਗਏ?
ਠੀਕ ਹੈ, ਕਿਵੇਂ ਹੈ ਭਤੀਜਾ?
ਭਤੀਜਾ ਠੀਕ ਹੈ। ਤੇ ਤੈਨੂੰ ਮਾੜੀ ਮੋਟੀ ਸ਼ਰਮ ਸ਼ੁਰਮ ਨਹੀਂ ਆਉਂਦੀ?
ਲੈ, ਕਾਹਦੀ ਸੰਗ ਸ਼ਰਮ?
ਆ ਲੈ ਸੰਗ ਸ਼ਰਮ ਐ ਵੀ ਠੰਡ ਸਾਰੀ ਟਪਾਤੀ ਤੂੰ ਤੇ ਤੈਨੂੰ ਪਾਪ ਬਹੁਤ ਲੱਗੂਗਾ ਐਤਕੀ।
ਨਾ ਨਾ, ਕਾਹਦਾ ਪਾਪ ਲੱਗਣਾ? ਪਾਪ ਤਾਂ ਤੈਨੂੰ ਲੱਗਣਾ ਚਾਹੀਦਾ।
ਮੈਨੂੰ ਤਾਂ ਕਿਉਂ ਲੱਗੂਗਾ ਪਾਪ, ਵੀ ਮੈਂ ਤਾਂ ਤਿਆਰ ਐ, ਆਪਾਂ ਤਾਂ ਤਿਆਰ, ਤੂੰ ਨਹੀਂ ਸੀ ਹੁੰਦੀ।
ਤੇ ਤਿਆਰ ਤਾਂ ਹੈ, ਕੋਈ ਮਾੜਾ ਮੋਟਾ ਖਰਚਾ ਪਾਣੀ ਸਿੱਟ ਤੂੰ, ਦੂਜੀਆਂ ਕੁੜੀਆਂ ਦੇ ਤਾਂ ਪੈਸੇ ਸਿੱਟ ਦਿੰਦਾ ਗਾ, ਸੁੱਕੀ ਤਾਂ ਮੈਥੋਂ ਮਰਾਈ ਦੀ ਨੀ।
ਖਰਚਾ ਪਾਣੀ ਤੈਨੂੰ ਕੀ ਚਾਹੀਦਾ? ਤੈਨੂੰ ਕੀ ਨਹੀਂ ਦਵਾਉਂਦਾ? ਤੈਨੂੰ ਸੁਰਖੀ ਨਹੀਂ ਦਵਾਈ ਕਿ ਤੈਨੂੰ ਪਾਊਡਰ ਨਹੀਂ ਦਵਾਇਆ ਕਿ ਤੈਨੂੰ ਬਿੰਦੀ ਨਹੀਂ ਦਵਾਈ, ਕੀ ਨਹੀਂ ਦਵਾਇਆ?
ਕੁਛ ਨੀ ਦਵਾਇਆ।
ਆ ਲੈ ਕਮਾਲ ਕਰਦੇ ਆ ਲੈ।
ਲੈ, ਇੰਨੇ ਨਾਲ ਕੀ ਹੁੰਦਾ ਹੈਗਾ?
ਹੁਣ ਉਹ ਗੱਲ ਕਰਦੀ ਆ ਤੂੰ ਤਾਂ ਵੀ ਹੁਣ ਖਾ ਪੀ ਕੇ ਹੱਥ ਫੇਰਨ ਵਾਲੀ ਗੱਲ ਹੈ, ਤੇ ਗਲਤ ਗੱਲ ਆ ਚਾਚੇ।
ਨਹੀਂ, ਮੇਰੀ ਗੱਲ ਸੁਣ, ਤੇਰੇ ਚਾਚੇ ਨੇ ਵੀ ਮੈਨੂੰ ਇਸਤੇਮਾਲ ਕਰ ਲਿਆ, ਵਾਧੂ ਕਰ ਲਿਆ, ਬਥੇਰਾ ਕਰੀ ਜਾਂਦਾ ਹੈ ਨਾ।
ਹਾਂ,
ਤੇ ਹੁਣ ਮੈਂ ਭਤੀਜੇ ਤੋਂ ਵੀ ਹੋ ਜਾ ਇਸਤੇਮਾਲ, ਇਹ ਕਿਹੜੀ ਕਿਤਾਬ 'ਚ ਲਿਖਿਆ ਬਈ?
ਕੀ ਚਾਹੀਦਾ ਫਿਰ ਮੇਰੇ ਤੋਂ ਪਹਿਲਾਂ ਮੈਨੂੰ ਇਹ ਦੱਸ ਉਹਦੇ ਬਦਲੇ।
ਲੈ, ਚਾਹੀਦਾ ਹੈ, ਤੂੰ ਮਾੜੀ ਮੋਟੀ ਮੈਨੂੰ ਕੋਈ ਮੇਰਾ ਖਰਚਾ ਪਾਣੀ, ਕੋਈ ਮੈਨੂੰ ਖਰੀਦਦਾਰੀ ਕਰਵਾਇਆ ਕਰੇ।
ਹੂੰ।
ਹੂੰ।
ਲੈ ਲੈ ਯਾਰ ਚਾਚੀ ਕੇ ਤੈਨੂੰ ਉਹਦੇ ਨਹੀਂ ਖਰੀਦਦਾਰੀ ਕਰਵਾ ਕੇ ਲਿਆਇਆ ਤੈਨੂੰ ਮੈਂ ਉਹ ਗੋਲਡ ਦਾ ਕੀ ਦਵਾ ਕੇ ਲਿਆਇਆ ਸੀਗਾ, ਉਹ ਕੰਗਣ ਦਵਾ ਕੇ ਲਿਆਇਆ ਸੀ ਗੋਲਡ ਦਾ।
ਹੋਰ ਸਿਆਲਾਂ 'ਚ ਤਾਂ ਐਤਕੀ ਮੇਰੀ ਜਾਤ ਹੀ ਨਹੀਂ ਪੁੱਛੀ ਕੋਈ। ਪੰਜੀਰੀ ਪੰਜੂਰੀ ਲਾਵੇਂ, ਲਾ ਕੇ ਦੇਵੇਂ ਤਾਂ ਉਹ ਥੱਲੋਂ ਮਾੜੀ ਮੋਟੀ ਟਾਈਟ ਹੋਵੇ, ਤੈਨੂੰ ਮਜ਼ੇ ਆਉਣਗੇ ਜੇ ਟਾਈਟ ਹੋਊਗੀ ਤਾਂ। ਹੂੰ।
ਮਜ਼ੇ ਤਾਂ ਹੋਣਗੇ, ਮਜ਼ੇ ਤਾਂ ਦੇਂਗੀ ਤਾਂ ਮਜ਼ੇ ਹੋਣਗੇ, ਦੂਰ ਪਏ ਪਏ ਤਾਂ ਮਜ਼ੇ। ਹੁਣ ਮੇਰੀ ਗੱਲ ਸੁਣ, ਹੁਣ ਚਾਬੀ ਹੈ, ਇੱਕ ਹੁੰਦਾ ਤਾਲਾ, ਗੱਲ ਸੁਣੀ ਜਾਈਂ ਧਿਆਨ ਨਾਲ, ਇੱਕ ਹੁੰਦਾ ਤਾਲਾ ਤੇ ਇੱਕ ਹੁੰਦੀ ਹੈ ਚਾਬੀ, ਦੋ ਚੀਜ਼ਾਂ ਹੁੰਦੀਆਂ ਨਾ।
ਵੇ ਤੂੰ ਤਾਂ ਲੁੱਚੀਆਂ ਗੱਲਾਂ ਕਰਦਾ, ਬੇਸ਼ਰਮ ਹੋ ਗਿਆ ਤੂੰ ਤਾਂ, ਮੈਨੂੰ ਤਾਂ ਚੰਗੀਆਂ ਨਹੀਂ ਲੱਗਦੀਆਂ ਤੇਰੀਆਂ ਇਹੋ ਜਿਹੀਆਂ ਗੱਲਾਂ। ਚੱਲ ਸੁਣਾ ਦੇ ਹੁਣ, ਸੁਣਾ ਕੇ ਤਾਂ ਤੂੰ ਰਹੇਂਗਾ ਲੁੱਚਾ ਚੋਰ ਹੈਗਾ ਤੂੰ।
ਹਾਂ, ਮੈਂ ਸੁਣਾਊਂਗਾ ਹੁਣ। ਚਾਬੀਆਂ ਜਿੰਨੀਆਂ ਮਰਜ਼ੀ ਚਾਬੀਆਂ ਚ ਪਈਆਂ ਰਹਿਣ, ਕੁਛ ਨਹੀਂ ਵਿਗੜਦਾ ਨਾ।
ਹੂੰ।
ਤੇ ਤਾਲਾ ਜਿਹੜਾ ਹੈਗਾ ਉਹ ਜਿੰਨੇ ਮਰਜ਼ੀ ਤਾਲਿਆਂ ਦੇ ਵਿੱਚ ਪਿਆ ਰਵੇ, ਉਹਨੂੰ ਵੀ ਕੋਈ ਫਰਕ ਨਹੀਂ ਪੈਂਦਾ। ਜਦੋਂ ਚਾਬੀ ਜਿਹੜੀ ਹੈ ਉਹ ਤਾਲੇ ਦੇ ਵਿੱਚ ਪੈਂਦੀ ਹੈ ਤੇ ਫਿਰ ਕੇ ਐ ਚੱਕਰੀ ਘੁੰਮਦੀ ਹੈ, ਫੇਰ ਹੀ ਜਿੰਦਾ ਖੁੱਲਦਾ ਹੈ ਨਾ।
ਅੱਛਾ ਜੀ। ਹੁਣ ਤੂੰ ਮੇਰੇ ਜਿੰਦੇ ਖੋਲਣੇ।
ਹਾਂ, ਹੁਣ ਮੇਰੀ ਗੱਲ, ਹਾਂ ਜਿੰਦੇ ਤਾਂ ਖੋਲਣਾ ਹੀ ਹੈ। ਹੁਣ ਮੇਰੀ ਗੱਲ ਸੁਣ ਵੀ ਤੂੰ ਉੱਥੇ ਬੈਠੀ ਹੈ, ਠੀਕ ਹੈ, ਪੇਕੀ ਬੈਠੀ ਹੈ, ਚਾਚੇ ਨਾਲ ਰੁੱਸ ਕੇ।
ਅੱਛਾ, ਤੇਰੀ ਚਾਬੀ ਮੇਰੇ ਜਿੰਦੇ 'ਚ ਵੜਨ ਨੂੰ ਤਿਆਰ ਹੈ, ਤੇ ਜਿਹੜੀ ਉਹ ਜਿੰਦੇ ਵਾਲਾ ਉਹ ਹੁੰਦੀ ਹੈ ਨਾ ਹੋਲ ਜਾਂ ਮੋਰੀ ਜੀ, ਤੇ ਉਹਦੇ ਵਿੱਚ ਤੇਰੀ ਚਾਬੀ ਮੇਰੇ ਜਿੰਦੇ ਨੂੰ ਖੋਲਣ ਨੂੰ ਤਿਆਰ ਹੈ, ਤੇ ਤੂੰ ਜਿੰਦੇ ਖੋਲਣੇ ਹੈ।
ਹੂੰ ਹੂੰ। ਹਾਂ, ਜਿੰਦੇ ਖੋਲਣੇ। ਹੁਣ ਮੇਰੀ ਗੱਲ ਸੁਣ ਇੱਕ,
ਤੂੰ ਤੋੜ ਨਾ ਲਈ ਜਿੰਦੇ, ਖੋਲ ਤਾਂ ਲਈ, ਖੋਲਣ 'ਚ ਤਾਂ ਕੋਈ ਦਿੱਕਤ ਨਹੀਂ, ਤੋੜੀ ਨਾ।
ਜਦੋਂ ਚਾਬੀ ਜਿੰਦੇ 'ਚ ਨਾ ਲੱਗੇ,
ਹੂੰ, ਜੰਗ ਪੈ ਜਾਂਦੀ ਹੈ।
ਫਿਰ ਜੰਗ ਪੈ ਜਾਂਦੀ ਹੈ, ਫਿਰ ਉਹ 'ਚ ਤੇਲ ਪਾ ਕੇ ਉਹਨੂੰ ਐਂ ਘੁਮਾਉਣੀ ਪੈਂਦੀ ਹੈ। ਹੂੰ,
ਅੱਛਾ ਜੀ, ਸਾਰੀਆਂ ਹਰਕਤਾਂ ਤੈਨੂੰ ਆਉਂਦੀਆਂ, ਸਾਰਾ ਕੁਛ ਆਉਂਦਾ ਤੈਨੂੰ।
ਹਾਂ। ਤੇ ਇੱਕ ਮੈਂ ਤੈਨੂੰ ਗੱਲ ਦੱਸਾਂ, ਤੂੰ ਚਾਚੇ ਨਾਲ ਤਾਂ ਤੂੰ ਰੁੱਸ ਕੇ ਬੈਠ ਗਈ।
ਹੂੰ ਹੂੰ। ਹੂੰ ਹੂੰ।
ਚਾਚੇ ਨਾਲ ਤਾਂ ਰੁੱਸ ਕੇ ਤੂੰ ਬੈਠ ਗਈ ਵੀ ਚਾਚੇ ਦਾ ਤੇਰਾ ਤਾਂ ਢਿੱਲਾ ਹੈ, ਮੇਰੇ ਤਾਂ ਕੁਝ ਹੁੰਦਾ ਨਹੀਂ, ਤੇ ਮੇਰਾ ਤਾਂ ਬਥੇਰਾ ਕਰੜਾ ਸੀ, ਮੇਰੇ ਨਾਲ ਫਿਰ ਕੀ ਵੈਰ ਖੱਟਿਆ ਤੂੰ?
ਢਿੱਲਾ ਤਾਂ ਉਹਨੇ ਕਰ ਲਿਆ, ਕਰ ਕਰਕੇ ਕਰ ਕਰਕੇ ਇੱਕੋ ਦਮ ਸਾਰੇ ਆਪਦੇ ਉਹਨੇ ਰਸ ਮੁਕਾ ਲਿਆ, ਠੀਕ ਹੈ। ਹੁਣ ਉਹਦੇ ਵਿੱਚ ਹੈ ਨਹੀਂ ਕੁਛ, ਉਹਨੇ ਸਾਰਾ ਕੁਛ ਇਕੱਠੇ ਹੀ ਮੁਕਾ ਲਿਆ।
ਹੂੰ।
ਹੂੰ।
ਅੱਛਾ, ਤੇ ਫਿਰ ਹੈ ਕਿੱਧਰ ਨੇ ਰਸ, ਕਿੱਧਰ ਨੇ? ਹੁਣ ਮੈਂ ਵੀ ਰਸ ਮੁਕਾ ਲਾਂ ਕਿ ਹੁਣ ਗੰਨਾ ਹੈ, ਹੁਣ ਗੰਨਾ ਜਿੰਨਾ ਮਰਜ਼ੀ ਆਕੜ ਹੋਵੇ, ਜਦੋਂ ਮਸ਼ੀਨ ਦੇ ਵਿੱਚ ਜਾਂਦਾ ਤਾਂ ਰਸ ਨਿਕਲ ਜਾਂਦਾ ਉਹਦਾ, ਤਾਂ ਨਿਕਲ ਕੇ ਨਾ ਐਂ ਫੂਸਕਾ ਬਣ ਜਾਂਦਾ।
ਤੇ ਤੂੰ ਤਾਂ, ਤੇਰਾ ਤਾਂ ਰਸ ਹਜੇ ਕੱਢਣਾ ਹੈਗਾ, ਤੇਰਾ ਰਸ ਤਾਂ ਹਜੇ ਤਾਂ, ਤੂੰ ਤਾਂ ਲਚੀਲਾ ਜਿਹਾ ਗੰਨਾ, ਹਜੇ ਤਾਂ ਖੇਤ 'ਚ ਲੱਗਿਆ ਵੀ ਗੰਨਾ ਹੈ।
ਹੁਣ ਗੰਨਾ ਹੁਣ ਮੇਰੀ ਗੱਲ ਸੁਣ ਵੀ ਗੰਨਾ ਮੇਰਾ ਪੂਰਾ ਰਸ ਪੱਕਿਆ ਪਿਆ ਗੰਨੇ ਦਾ, ਰਸ ਪੂਰਾ ਗੰਨੇ ਦਾ ਤਿਆਰ ਹੈ, ਠੀਕ ਹੈ। ਹੁਣ ਇਸ ਨੂੰ ਚਾਹੀਦੀ ਹੈ ਮਸ਼ੀਨ। ਹੁਣ ਮੇਰੀ ਗੱਲ ਸੁਣ, ਅੱਗੇ ਅੱਗੇ ਤੋਂ ਇੱਥੇ ਹੁੰਦੀ ਸੀ ਕੋਲੇ, ਮੇਰੀ ਗੱਲ।
ਨਹੀਂ, ਇਹ ਤੇਰੇ ਗੰਨੇ ਨੂੰ ਦੇਖ, ਚੁੱਪ ਚੁੱਪ ਚੁੱਪੂੰਗੀ ਵੀ ਮੈਂ ਹੀ, ਠੀਕ ਹੈ, ਚੁੱਪੂੰਗੀ ਮੈਂ
ਹੂੰ।
ਤੇ ਮਸ਼ੀਨ 'ਚ ਵੀ ਮੈਂ ਹੀ ਲਾਉਂਗੀ।
ਅੱਛਾ, ਠੀਕ ਹੈ।
ਫਿਕਰ ਨਾ ਕਰ, ਤੇ ਜਿਹੜਾ ਰਸ ਹੋਊ ਉਹ ਪੀਊਂਗੀ ਵੀ ਮੈਂ ਹੀ।
ਅੱਛਾ, ਜੇ ਚੁੱਪੇਂਗੀ ਤਾਂ ਫਿਰ ਜੋ ਰਸ ਨਿਕਲ ਗਿਆ ਉਹਦਾ ਫਿਰ?
ਤੇ ਫਿਰ ਤੈਨੂੰ ਸਵਾਦ ਆਊਗਾ, ਤੈਨੂੰ ਸਵਾਦ ਆਊਗਾ, ਮੈਂ ਇੰਨਾ ਕੁਛ ਕਰੂੰਗੀ, ਤੈਨੂੰ ਸਵਾਦ ਆਊ, ਤੈਨੂੰ ਜ਼ਿੰਦਗੀ ਦਾ ਨਜ਼ਾਰਾ ਆ ਜਾਊਗਾ। ਤੇ ਇੰਨੀ ਗਦੈਲੇ ਵਰਗੀ ਰੰਨ ਜਨਾਨੀ ਤੈਨੂੰ ਟੱਕਰਦੀ ਹੈ, ਟੱਕਰ ਜੂਗੀ ਕਿਤੇ?
ਅੱਛਾ।
ਹੈਂ?
ਮੈਨੂੰ ਟੱਕਰ ਦੀ ਹੁੰਦੀ ਤਾਂ ਤਾਂ ਹੀ ਫਿਰ ਤੇਰੀਆਂ ਮਿੰਨਤਾਂ ਕੱਢਦਾ ਹੁੰਦਾ। ਜੇ ਮੈਂ ਟੱਕਰ ਦੀ ਮੈਨੂੰ ਹੋਵੇ ਨਾ ਤੇ ਤੇਰਾ ਕੀਤਾ ਫੋਨ ਵੀ ਨਾ ਚੱਕਾਂ। ਤੂੰ ਸ਼ੁਕਰ ਮਨਾ ਵੀ ਤੂੰ ਫੋਨ ਲਾ ਲਿਆ ਤੇ ਮੈਂ ਚੱਕ ਲਿਆ।
ਆਏਂ ਕਿਵੇਂ ਨਹੀਂ ਚੱਕੇਗਾ? ਚੱਕਣਾ ਤਾਂ ਪਊਗਾ ਤੈਨੂੰ, ਇਹ ਤਾਂ ਤੂੰ ਸੋਚ ਸੋਚ ਕੱਢ ਦੇ।
ਅੱਛਾ, ਚੱਕਣਾ ਪਊਗਾ। ਅੱਛਾ, ਆਪ ਨੇ ਕੁਝ ਕਰਨਾ ਨਹੀਂ ਤੇ ਜਾ ਕੇ ਰੁੱਸ ਕੇ ਬਹਿ ਗਈ।
ਹੂੰ।
ਅੱਗੇ ਐਂ ਸ਼ਰਮ ਕਰ ਮਾੜੀ ਮੋਟੀ। ਅੱਗੇ ਜਦੋਂ ਇੱਥੇ ਹੁੰਦੀ ਸੀ ਨਾ, ਹਰ ਦੂਜੇ ਤੀਜੇ ਦਿਨ ਆਪਣਾ ਕੰਮ ਬਣ ਜਾਂਦਾ ਸੀ, ਠੀਕ ਹੈ ਨਾ? ਹੁਣ ਜਾ ਕੇ ਰੁੱਸ ਕੇ ਉਧਰ ਬੈਠ ਗਈ। ਚਾਚਾ ਤੇਰਾ ਐਂ।
ਤੇ ਤੂੰ ਇੱਧਰ ਆ ਜਾ, ਤੈਨੂੰ ਕਿਹੜਾ ਦੂਰ ਲੱਗਦਾ ਹੈ? ਆਪਣਾ ਕੰਮ ਤਾਂ ਬਣ ਹੀ ਜਾਊਗਾ, ਆਪਣਾ ਤਾਂ ਸਮਾਂ ਸੌਖਾ ਬਣੂਗਾ ਇੱਥੇ।
ਉਹ ਤਾਂ ਤੇਰੇ ਵਾਲੀ ਮਾਂ ਹੈ ਜਿਹੜੀ, ਉਹ ਮੇਰੇ ਤੇ ਪਤਾ ਕਿੰਨਾ ਕਰਦੀ ਹੈਗੀ, ਮਾਸੀ ਕਿੰਨਾ ਸ਼ੱਕ ਕਰਦੀ ਹੈ ਮੇਰੇ।
ਕੁਛ ਨਹੀਂ ਕਰਦੀ, ਮੈਂ ਆਪੇ ਸਮਝਾ ਦੂੰਗੀ।
ਹਾਂ, ਕਰਦੇ ਆ ਉਹ ਕਿ ਚਾਚੀ ਨਾਲ ਤੇਰੀ ਐਂ ਗੱਲਬਾਤ ਹੈ ਫਲਾਨਾ। ਮੈਂ ਹੁਣ ਪੁੱਛ ਹੀ ਨਾ ਤੂੰ, ਉਹ ਸਾਰੇ ਦਾ ਬੇਇੱਜ਼ਤੀ ਕਰਾ ਕੇ ਛੱਡ ਤੇ।
ਮੇਰੀ ਮਾਂ ਨਹੀਂ ਕਰਾਉਂਦੀ, ਤੇਰੀ ਮਾਂ ਕਰਦੀ ਹੋਣੀ ਹੈ ਜੇ ਕੁਛ।
ਹਾਂ, ਤੇ ਕੋ ਮਾਸੀ ਨਾਲ ਕੀ ਸੀਗਾ? ਮਾਸੀ ਨੂੰ ਤੂੰ ਕਾਹਤੋਂ ਦੱਸਿਆ ਸੀ ਵੀ ਆਪਣੀ ਗੱਲਬਾਤ ਹੈਗੀ?
ਨਾ ਨਾ, ਨਹੀਂ ਦੱਸਿਆ, ਮੈਨੂੰ ਤਾਂ ਪਤਾ ਨਹੀਂ, ਉਹੀ ਲਾਤੇ ਲਾ ਲਏ ਉਹਨੇ।
ਹਾਂ, ਉਹ ਨਹੀਂ, ਹੁਣ ਫਿਰ ਕੱਲੇ ਕੱਲੇ ਆਪਣੀਆਂ ਪੋਜੀਸ਼ਨਾਂ ਕਿਵੇਂ ਯਾਦ ਹੈ ਵੀ ਇਸ ਪੋਜੀਸ਼ਨ 'ਚ ਕੀਤਾ ਸੀ ਅਸੀਂ, ਉਸ ਹੋਟਲ 'ਚ ਗਏ ਸੀ ਉੱਥੇ ਐਂ ਕੀਤਾ ਸੀ, ਉਹ ਬਾਜ਼ਾਰ ਵਾਲੇ ਕਮਰੇ 'ਚ ਗਏ ਸੀ ਉੱਥੇ ਐਂ ਕੀਤਾ ਸੀ, ਖੇਤ ਵਾਲੇ ਕਮਰੇ 'ਚ ਗਏ ਸੀ ਉੱਥੇ ਐਂ ਕੀਤਾ ਸੀ, ਰਾਤ ਰੁਕੇ ਸੀ ਉੱਥੇ ਐਂ ਕੀਤਾ।
ਨਾ ਨਾ, ਮੈਂ ਮੂੰਹ ਨਹੀਂ ਦੱਸਿਆ ਗਾ, ਮੈਂ ਤਾਂ ਕਿਉਂ ਦੱਸੂਗੀ? ਮੈਂ ਆਪਦੀ ਗੱਲ ਆਪਦਾ ਝੱਗਾ ਆਪ ਹੀ ਮੈਂ ਢਿੱਡ ਨੰਗਾ ਕਰੂੰਗੀ।
ਦੇਖ ਫਿਰ ਕੱਲੇ ਕੱਲੇ ਪੋਜੀਸ਼ਨਾਂ ਯਾਦ ਪਈਆਂ ਹੁਣ ਤਾਂ ਕਮਾਲ ਕਰਦੀ ਹੈ ਚਾਚੀ ਤੂੰ ਯਾਰ। ਐ ਨਹੀਂ
ਐਵੇਂ ਬੇਸ਼ਰਮ ਬੁੜੀ ਹੈਗੀ, ਕਿਸੇ ਤੋਂ ਸੁਣ ਲਿਆ ਹੋਣਾ।
ਕਿਤੇ ਰਿਕਾਰਡਿੰਗ ਰਿਕਾਰਡਿੰਗ ਤਾਂ ਨਹੀਂ ਸੁਣ ਲਈ ਉਸਨੇ?
ਐਵੇਂ ਕਿਤੇ ਸੁਣਦੀ ਹੋਣੀ ਗੱਲਾਂ ਖੜੀ।
ਹਾਂ, ਇਹ ਧਿਆਨ ਰੱਖਿਆ ਕਰ ਥੋੜਾ। ਤੇ ਮੈਨੂੰ ਤਾਂ ਹੁਣ ਨਾ ਸਿੱਧੀ ਮੁੱਕਦੀ ਗੱਲ ਦੱਸ ਦੇ ਵੀ ਠੰਡ ਤਾਂ ਦਿੱਤੀ ਤੂੰ ਟਪਾ, ਹੁਣ ਆ ਗਿਆ ਬਸੰਤ, ਬਸੰਤ ਪੰਚਮੀ ਹੈ ਸਵੇਰੇ, ਠੀਕ ਹੈ?
ਅੱਛਾ ਜੀ।
ਹਾਂ, ਤੇ ਆਜ ਰੰਗ ਹੈ ਮੇਰੇ ਮਹਿਬੂਬ ਕੇ ਘਰ ਰੰਗ ਹੈ, ਉਹ ਸੁਣਿਆ ਨਹੀਂ ਕਿ ਬਸੰਤ ਪੰਚਮੀ ਨੂੰ ਨਾ ਬਸੰਤ ਪੰਚਮੀ ਨਾ ਇੱਕ ਪੀਆ ਦੇ ਮਿਲਣ ਦੀ ਆਸ ਹੁੰਦੀ ਹੈ ਬਸ।
ਹਾਂ, ਸੁਣਿਆ, ਸਾਰਾ ਸੁਣਿਆ।
ਬਸੰਤ ਪੰਚਮੀ ਚ ਨਾ ਬਹੁਤ ਹੀ ਸਕੂਨ ਮਿਲਦਾ ਹੈ। ਇਹ ਤਾਂ ਸ਼ਾਸਤਰਾਂ 'ਚ ਵੀ ਲਿਖਿਆ, ਉਹ 'ਚ ਵੇਦਾਂ ਉਪਨਿਸ਼ਦਾਂ 'ਚ ਵੀ ਲਿਖਿਆ ਹੋਇਆ ਇਹ।
ਤੂੰ ਤਾਂ ਵੀ ਪਤਾ ਨੀ ਕਿਹੇ ਜਾਏਗਾ, ਤੂੰ ਤਾਂ ਅੱਜ ਦੇ ਜ਼ਮਾਨੇ ਦਾ ਮੁੰਡਾ ਹੀ ਹੈ ਨੀ, ਪਤਾ ਨੀ ਕੀ ਖੁਸ਼ ਆ ਤੂੰ ਤਾਂ, ਰਿਸ਼ੀ ਮਹਾਰਿਸ਼ੀ ਆ ਤੂੰ।
ਹਾਂ ਹਾਂ, ਮੈਂ ਉਹ ਕਾਮ ਸ਼ਾਸਤਰ ਪੜ੍ਹਿਆ ਸੀ, ਉਹ 'ਚ ਲਿਖਿਆ ਵੀ ਬਸੰਤ ਦੇ ਮਹੀਨੇ 'ਚ ਕਰੋ ਜੇ ਕਰਨਾ ਤਾਂ ਤੁਹਾਨੂੰ।
ਤੇ ਮੈਂ ਤਾਂ ਤਿਆਰ ਆਂਗੀ, ਤੂੰ ਤੇ ਜੇਬ ਭਾਰ ਚੱਲਦੀ ਹੈ ਤਾਂ ਫਿਰ ਆ ਜਾਈਂ।
ਚੱਲ ਬਸ ਸਵੇਰੇ ਸਵੇਰੇ ਕਰਾਉਣਾ ਤੈਨੂੰ ਸ਼ਾਪਿੰਗ। ਤੇ ਇੱਕ ਮਿੰਟ, ਉਹ ਕੋਈ ਆਇਆ, ਮੈਂ ਫੇਰ ਲਾਉਣਾ ਤੈਨੂੰ ਫੋਨ, ਚੰਗਾ।
ਠੀਕ ਹੈ।